ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Friend Boutique Muktsar ਤੋਂ। ਲਓ ਜੀ, ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਸਿੰਧੀ ਬੂਟੀ। ਸਿੰਧੀ ਬੂਟੀ ਦਾ ਵਰਕ ਆਪਾਂ ਕਿਵੇਂ ਕਰਨਾ। ਸਭ ਨਾਲੋਂ ਪਹਿਲਾਂ ਆਪਾਂ ਇੱਕ ਡਰਾਅ ਕਰ ਲੈਣਾ ਸਿੰਧੀ ਬੂਟੀ ਵਾਲੀ ਬੂਟੀ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਉੱਤੇ ਆਪਾਂ ਜਾਲ ਬਣਾਉਣਾ। ਬਹੁਤ ਸੌਖੇ ਤਰੀਕੇ ਨਾਲ ਇਹਦਾ ਜਿਹੜਾ ਜਾਲ ਹੈ ਬਣ ਕੇ ਰੈਡੀ ਹੋ ਜਾਂਦਾ। ਜਿਵੇਂ ਜਿਵੇਂ ਮੈਂ ਸੂਈ ਦਾ ਟਾਂਕਾ ਚੱਕ ਰਹੇ ਹਾਂ ਅਸੀਂ, ਹੈ ਨਾ, ਉਵੇਂ ਹੀ ਤੁਸੀਂ ਚੱਕਣਾ ਅਤੇ ਧਾਗੇ ਨੂੰ ਜਿੱਧਰ ਦੀ ਉੱਪਰ ਦੀ ਕੱਢਣਾ, ਨੀਚੋਂ ਦੀ ਕੱਢਣਾ। ਇਹਦੇ ਵਿੱਚ ਬਸ ਇਹੀ ਇੱਕ ਵਾਰੀ ਕਨਫਿਊਜ਼ਨ ਆ ਥੋੜ੍ਹੀ ਜਿਹੀ, ਉਸ ਤੋਂ ਬਾਅਦ ਜਦੋਂ ਕਲੀਅਰ ਹੋ ਜਾਂਦਾ ਤਾਂ ਇਹ ਬਹੁਤ ਈਜ਼ੀ ਆ। ਫਿਰ ਤਾਂ ਮਤਲਬ ਮਿੰਟ ਸਕਿੰਟਾਂ ਦਾ ਕੰਮ ਹੀ ਹੋ ਜਾਂਦਾ ਅਤੇ ਬਹੁਤ ਸੋਹਣੀ ਲੱਗਦੀ ਹੈ ਇਹ ਬਣੀ ਹੋਈ। ਅੱਜ ਕੱਲ੍ਹ ਇਹਦਾ ਬਹੁਤ ਜ਼ਿਆਦਾ ਟਰੈਂਡ ਹੈ। ਥੋੜ੍ਹੀ ਜਿਹੀ ਕਨਫਿਊਜ਼ਿੰਗ ਆ, ਬਟ ਜਦੋਂ ਜਾਲ ਬਣ ਜਾਂਦਾ ਉਹਨੂੰ ਫਿਲ ਕਰਨਾ ਤਾਂ ਬਹੁਤ ਹੀ ਈਜ਼ੀ ਆ। ਬਸ ਤਾਂ ਕੱਪੜੇ ਨੂੰ ਚੱਕ ਕੇ ਚੌਰਸ ਡੱਬੀ ਟਾਈਪ ਆਪਣਾ ਜਾਲ ਹੈ ਜਿਹੜਾ ਬਣ ਕੇ ਰੈਡੀ ਹੋ ਜਾਊਗਾ। ਆਪਣੇ ਜਿਵੇਂ ਸਿੰਧੀ ਬੂਟੀ ਦੇ ਵਿੱਚ ਸੂਟ ਹੈ ਜਿਹੜੇ ਕਾਫੀ ਟਰੈਂਡ ਦੇ ਵਿੱਚ ਨੇ, ਉਸੇ ਤਰੀਕੇ ਨਾਲ ਤੁਸੀਂ ਇਹ ਵਾਲੀ ਬੂਟੀ ਦੇ ਨਾਲ ਆਪਦੇ ਸੂਟ ਹੈ ਜਿਹੜੇ ਆਪ ਵਰਕ ਕਰ ਸਕਦੇ ਹੋ, ਬਣਾ ਸਕਦੇ ਹੋ। ਜੇ ਕਿਸੇ ਨੂੰ ਨਹੀਂ ਆਉਂਦੀ ਤਾਂ ਸਾਡੇ ਤੋਂ ਵੀ ਬਣਵਾ ਸਕਦੇ ਹੋ। ਬਹੁਤ ਵਧੀਆ ਲੁੱਕ ਆਉਂਦੀ ਹੈ ਜਦੋਂ ਆਪਾਂ ਇਹ ਰੋਇਲ ਜਿਹੀ ਚੀਜ਼ ਵੀਅਰ ਕਰਦੇ ਹਾਂ ਤਾਂ। ਆਲਮੋਸਟ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਦਾ ਟਰੈਂਡ ਹੈ ਅੱਜ ਕੱਲ੍ਹ ਅਤੇ ਆਪਣੇ ਵੀ ਬੁਟੀਕ ਨੂੰ ਹੋ ਗਏ 8-10 ਸਾਲ। ਸਾਰਿਆਂ ਨਾਲੋਂ ਜ਼ਿਆਦਾ ਸਿੰਧੀ ਬੂਟੀ ਦਾ ਕੰਮ ਹੈ ਜਿਹੜਾ ਇਸ ਸਾਲ ਚੱਲਿਆ ਅਤੇ ਬਹੁਤ ਲੋਕ ਪਸੰਦ ਕਰਦੇ ਨੇ। ਦੇਖੋ ਆਪਾਂ ਕਿੰਨਾ ਸੋਹਣਾ ਜਾਲ ਹੈ ਜਿਹੜਾ ਫਿਲ ਕਰਤਾ ਹੈਗਾ ਅਤੇ ਬਸ ਜਿਹੜੇ ਜਿਹੜੇ ਚੌਰਸ ਡੱਬੀਆਂ ਬਣੀਆਂ ਨੇ ਉਹਨਾਂ ਦੇ ਉੱਪਰ ਦੀ ਗੋਲ ਐਵੇਂ ਰਾਊਂਡ ਬਣੀ ਜਾਣਗੇ ਅਤੇ ਬਹੁਤ ਸੋਹਣਾ ਚੈੱਕ ਹੈ ਜਿਹੜਾ ਡੱਬੀ ਦੇ ਵਿੱਚ ਬਣ ਜੂਗਾ। ਅਤੇ ਇਹੀ ਜਿਹੜੀ ਡੱਬੀ ਦੇ ਵਿੱਚ ਚੈੱਕ ਭਰਨਾ ਆਪਾਂ।